ਬਹੁਤ ਸਾਰੇ ਦੇਸ਼ਾਂ ਦਾ ਜਿਹੜਾ ਟੂਰ ਕਰਨ ਦਾ ਮੌਕਾ ਮਿਲਿਆ, ਪਰ ਅਸੀਂ ਜਦੋਂ Egypt ਪਹੁੰਚੇ ਤੇ ਦੇਖਿਆ ਇੱਥੇ Egypt ਇੱਕ ਇੱਦਾਂ ਦਾ ਦੇਸ਼ ਸੀ ਜਿੱਥੇ ਰੋਟੀ, ਜਿੱਦਾਂ ਆਪਾਂ ਇੰਡੀਆ ਵਾਲੇ ਰੋਟੀਆਂ ਖਾਂਦੇ ਆਂ, ਇਹ ਵੀ ਰੋਟੀਆਂ ਇੱਥੇ ਬਹੁਤ ਜ਼ਿਆਦਾ ਖਾਂਦੇ ਹੈਗੇ। ਉਹ ਸੇਮ ਟੂ ਸੇਮ ਰੋਟੀਆਂ ਸਾਡੇ ਵਰਗੀਆਂ। ਰੋਟੀਆਂ ਦੀ ਇੰਨੀ ਜ਼ਿਆਦਾ ਸੇਲ ਹੈਗੀ ਆ ਤੇ ਇੱਥੇ ਮਸ਼ੀਨਾਂ ਲੱਗੀਆਂ ਹੋਈਆਂ ਆ। ਇੱਥੋਂ ਸ਼ੁਰੂਆਤ ਹੁੰਦੀ ਆ, ਉਹ ਆਟਾ ਗੁੰਨ੍ਹਿਆ, ਆਟਾ ਗੁੰਨ੍ਹਣ ਤੋਂ ਬਾਅਦ ਆ ਪੇੜੇ ਜਿੱਦਾਂ ਆਪਾਂ ਕਰਦੇ ਆ, ਪੇੜੇ ਕੀਤੇ ਜਾਂਦੇ ਆ। ਉਸ ਤੋਂ ਬਾਅਦ ਆਹ ਜਿਹੜਾ ਆਟਾ ਪਹਿਲੋਂ ਗੁੰਨ੍ਹਿਆ ਜਾਂਦਾ, ਆਟਾ ਗੁੰਨ੍ਹਣ ਤੋਂ ਬਾਅਦ ਇਸ ਤਰੀਕੇ ਨਾਲ ਆਟਾ ਗੁੰਨ੍ਹਿਆ ਜਾਂਦਾ। ਇਸ ਤੋਂ ਬਾਅਦ ਇਹਦੇ ਵਿੱਚ ਪਾ ਲਿਆ, ਇਸ ਤੋਂ ਬਾਅਦ ਇਹ ਪੇੜੇ ਕਰਦੇ ਆ। ਇਹ ਪੇੜੇ ਕਰਨ ਤੋਂ ਬਾਅਦ ਇਹ ਫਿਰ ਰੋਟੀਆਂ ਬਣਾ ਬਣਾ ਕੇ ਮਸ਼ੀਨ ਦੇ ਵਿੱਚ ਪਾਈ ਜਾਂਦੇ ਆ। ਹਾਂ, ਇਹ ਮਸ਼ੀਨ 'ਚ ਪਾ ਰਹੇ ਆ, ਇਹ ਮਸ਼ੀਨ ਵਿੱਚ ਜਾ ਰਹੀਆਂ। ਇੱਥੋਂ ਫਿਰ ਇੰਡੀਆ, ਇੱਥੋਂ ਫਿਰ ਤਿਆਰ ਹੋ ਕੇ ਅਗਲੇ ਬੰਨੇ ਨਿਕਲਦੀਆਂ ਤੇ ਬਹੁਤ ਹਾਈ ਲੈਵਲ ਤੇ ਜਿਹੜਾ ਰੋਟੀਆਂ ਦੀਆਂ ਇੱਥੇ ਮਸ਼ੀਨਾਂ ਥਾਂ ਥਾਂ ਤੇ ਲੱਗੀਆਂ ਹੋਈਆਂ, ਉਹ ਰੋਟੀ ਸਪਲਾਈ ਕਰਦੇ ਆ। ਇਸ ਤਰੀਕੇ ਦੇ ਨਾਲ ਇਹ ਤੋਂ ਜਿਹੜੀ ਰੋਟੀ ਬਣ ਕੇ ਬਾਹਰ ਆਉਂਦੀ ਆ, ਇਹ ਰੋਟੀਆਂ ਖਰੀਦਣ ਵਾਲੇ ਲੋਕ ਜਿਹੜੇ ਹੈਗੇ ਆ, ਬਾਹਰ ਖੜ੍ਹੇ ਹੋਏ ਹੋਏ ਆ। ਸਾਰੇ ਬੰਦੇ ਆਪੋ ਆਪਣੇ ਕੰਮ ਤੇ ਲੱਗੇ ਆ ਤੇ ਇਹ ਮਸ਼ੀਨ ਦੇ ਵਿੱਚ ਰੋਟੀ ਤਿਆਰ ਹੋ ਕੇ ਬਾਹਰ ਆਉਂਦੀ ਆ। ਤੇ ਆਹ ਇਹ ਤੋਂ ਰੋਟੀ ਦੀ ਸਪਲਾਈ ਜਾਂਦੀ ਹੈ। ਇੱਦਾਂ ਦੀਆਂ ਬਹੁਤ ਸਾਰੀਆਂ ਮਸ਼ੀਨਾਂ ਸ਼ਹਿਰ ਦੇ ਵਿੱਚ ਲੱਗੀਆਂ ਹੋਈਆਂ ਆ, Egypt ਦੇ ਵਿੱਚ, ਜਿਹਨੂੰ ਮਿਸਰ ਵੀ ਕਹਿੰਦੇ ਆ, ਮਿਸਰ।